ਦਰਸ਼ਕੋ, ਜੇਕਰ ਤੁਹਾਡੇ ਬੱਚਿਆਂ ਦਾ ਮਨ ਨਹੀਂ ਲੱਗਦਾ ਪੜ੍ਹਾਈ ਦੇ ਵਿੱਚ ਜਾਂ ਬੱਚੇ ਪੜ੍ਹਦੇ ਨੇ ਤੇ ਉਹਨਾਂ ਨੂੰ ਬਹੁਤੀ ਗੱਲ ਬਹੁਤਾ ਚਿਰ ਯਾਦ ਨਹੀਂ ਰਹਿੰਦੀ, ਤੇ ਇਹ ਵੀਡੀਓ ਤੁਹਾਡੇ ਲਈ ਆ। ਅੱਜ ਤੁਹਾਨੂੰ ਅਸੀਂ ਘਰ ਦੇ ਵਿੱਚ ਹੀ ਬੱਚਿਆਂ ਦੇ ਲਈ ਚੰਗੀ ਖੁਰਾਕ ਤੇ ਯਾਦ ਸ਼ਕਤੀ ਲਈ ਕਿਵੇਂ ਪੰਜੀਰੀ ਤਿਆਰ ਕੀਤੀ ਜਾ ਸਕਦੀ ਹੈ, ਸੋ ਅੱਜ ਤੁਹਾਨੂੰ ਅਸੀਂ ਉਹ ਸਾਰੀ ਗੱਲ ਦੱਸੀ ਹੈ ਕਿ ਅਸੀਂ ਘਰ ਦੇ ਵਿੱਚ ਹੀ ਬੱਚਿਆਂ ਦੀ ਯਾਦ ਸ਼ਕਤੀ ਤੇਜ਼ ਹੋ ਜਾਏ, ਇਹਦੇ ਲਈ ਕਿਵੇਂ ਘਰ ਵਿੱਚ ਆਪਾਂ ਪੁਰਾਣੇ ਤਰੀਕੇ ਨਾਲ ਪੰਜੀਰੀ ਤਿਆਰ ਕਰਨੀ ਹੈ। ਸੋ ਸਾਡੀ ਇਹ ਵੀਡੀਓ ਤੁਸੀਂ ਸ਼ੇਅਰ ਕਰ ਦਿਓ ਔਰ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਾਓ। ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਔਰ ਇਸ ਵੀਡੀਓ ਦੇ ਉੱਪਰ ਵੀ ਤੁਹਾਨੂੰ ਲਿੰਕ ਦੇ ਰਹੇ ਹਾਂ। ਉਸ ਲਿੰਕ ਦੇ ਉੱਪਰ ਜਾ ਕੇ ਤੁਸੀਂ ਇਹ ਪੂਰੀ ਵੀਡੀਓ ਦੇਖ ਸਕਦੇ ਹੋ ਤੇ ਘਰ ਦੇ ਵਿੱਚ ਹੀ ਤੁਸੀਂ ਪੰਜੀਰੀ ਬਣਾ ਸਕਦੇ ਹੋ। ਸੋ ਇਹ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਪੰਜੀਰੀ ਕਿੱਦਾਂ ਦੀ ਲੱਗੀ, ਕਮੈਂਟ ਰਾਹੀਂ ਤੁਸੀਂ ਸਾਨੂੰ ਜ਼ਰੂਰ ਦੱਸਿਓ ਜੇ, ਔਰ ਇਹ ਵੀਡੀਓ ਘਰ ਘਰ ਤੱਕ ਪਹੁੰਚਾਓ ਤਾਂ ਜੋ ਅਸੀਂ ਆਪਣੇ ਬੱਚਿਆਂ ਲਈ ਚੰਗੀ ਖੁਰਾਕ।